ਲਾਰਿਆਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੈਨਸ਼ਨ ਐਸੋਸੀਏਸ਼ਨ ਪੰਜਾਬ ਵੱਲੋਂ ਵਾਅਦੇ ਸਰਕਾਰ ਨੂੰ ਮੁੱਕਰਨੇ ਵਾਲੀ ਸਰਕਾਰ, ਲਾਰਿਆਂ ਦੀ ਸਰਕਾਰ ਦਾ ਪੁਤਲਾ ਸਾੜਦੇ ਮੁਲਾਜ਼ਮ ਦਾ, ਜੋ ਅੱਜ ਇਹ ਜਲੰਧਰ ਡੀ ਸੀ ਦਫ਼ਤਰ, ਤੁਹਾਡਾ ਦਫ਼ਤਰ ਸਾਹਮਣੇ ਜੋ ਲਾਰੇ ਵਾਅਦਿਆਂ ਦੀ ਸਰਕਾਰ ਜੋ ਜੋ ਉਹਨਾਂ ਦਾ ਪੁਤਲਾ ਸਾੜਦੇ ਹੋਏ
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਜੋ ਰੋਸ ਪਾਇਆ ਜਾ ਰਿਹਾ ਹੈ ਮੁਲਾਜ਼ਮ ਸਰਕਾਰ ਵੱਲੋਂ, ਜੋ ਪੈਨਸ਼ਨ ਡਿਪਾਰਟਮੈਂਟ ਦੀ ਨੌਕਰੀ ਕਰ ਸੇਵਾ ਕਰਦੇ ਆ ਗਏ ਨੇ, ਉਹਨਾਂ ਦਾ ਸਰਕਾਰ ਦੇ ਵੱਲੋਂ ਜੋ ਵਾਅਦੇ ਕੀਤੇ ਹਨ, ਲਾਰਿਆਂ ਸਰਕਾਰ ਜੋ ਬਦਲਾਅ ਤਾਂ ਸਰਕਾਰ ਕਰਦੀ ਹੈ, ਦੱਸਦੀ ਹੈ, ਪਰ ਅੱਜ ਤੱਕ ਜੋ ਕਰਦੀ ਆ ਰਹੀ ਹੈ ਪਰ ਮੁੱਕਰਦੀ ਹੈ। ਅੱਜ ਮੁਲਾਜ਼ਮ ਰੋਸ ਪ੍ਰਗਟ ਹੋਏ, ਲਾਰੇ ਸਰਕਾਰ ਦਾ ਪੁਤਲਾ ਸਾੜਦੇ ਹੋਏ ਮੁਲਾਜ਼ਮ ਜਲੰਧਰ ਡੀ ਸੀ ਦਫ਼ਤਰ ਸਾਹਮਣੇ।
ਮੁਲਾਜ਼ਮ ਤੇ ਪੈਨਸ਼ਨ ਸਾਥੀਓ, ਅੱਜ ਅਸੀਂ ਸਾਰੇ ਜਿਹੜੇ ਮਿਲ ਕੇ ਲਾਰਿਆਂ ਦੀ ਪੰਡ ਮੁੱਖ ਮੰਤਰੀ ਮਾਨ ਜੀ ਦਾ ਪੁਤਲਾ ਸਾੜ ਰਹੇ ਹਾਂ ਔਰ ਪਿਛਲੇ ਲਗਭਗ ਦੋ ਸਾਲਾਂ ਤੋਂ ਸਾਨੂੰ ਇਹਨੇ ਤੰਗ ਕਰ ਰੱਖਿਆ ਵੇ। ਰੋਜ਼ ਸਾਨੂੰ, ਅਸੀਂ ਬਜ਼ੁਰਗ ਅੱਸੀ ਅੱਸੀ ਸਾਲ, ਪਚਾਸੀ ਪਚਾਸੀ ਸਾਲ ਦੇ ਹੋ ਗਏ ਆ ਤੇ ਸਾਨੂੰ ਸੜਕਾਂ ਤੇ ਰੋਲ ਲਿਆ ਵੇ ਔਰ ਸਾਡੀਆਂ ਮੀਟਿੰਗ ਕਰਕੇ ਮੁੱਕਰ ਜਾਂਦਾ ਵੇ। ਪਹਿਲੀ ਜੁਲਾਈ ਨੂੰ ਇਹਨੇ ਕਬਾਨਾ ਹੋਟਲ ਦੇ ਵਿੱਚ ਮੀਟਿੰਗ ਵਾਸਤੇ ਬੁਲਾਇਆ ਸੀ ਸਾਡੇ ਪੰਜਾਬ ਦੇ ਨੁਮਾਇੰਦਿਆਂ ਨੂੰ, ਲੇਕਿਨ ਇਹ ਕਹਿ ਕੇ ਟਾਲ ਟਾਲ ਦਿੱਤਾ ਗਿਆ ਕਿ ਹੁਣ ਜੋ ਅ, ਆਪਣਾ ਚੋਣ ਜਾਬਤਾ ਦਾ ਲੱਗ ਜਾਣਾ ਵੇ ਤਾਂ ਪੱਚੀ ਸੱਤ ਨੂੰ ਤੁਹਾਨੂੰ ਬੁਲਾ ਲਿਆ ਜਾਏਗਾ। ਲੇਕਿਨ ਪੱਚੀ ਸੱਤ ਨੂੰ ਜਦੋਂ ਚੋਣ ਜਾਬਤਾ ਹਟ ਵੀ ਗਿਆ, ਉਸ ਵੇਲੇ ਵੀ ਇਹਨੇ ਮੀਟਿੰਗ ਜਿਹੜੀ ਸੀ ਉਹ ਕੈਂਸਲ ਕਰ ਦਿੱਤੀ ਤੇ ਉਸ ਤੋਂ ਉਪਰੰਤ ਦੋ ਅੱਠ ਨੂੰ ਵੀ ਇਹਨੇ ਬੁਲਾਇਆ, ਉਹ ਵੀ ਮੀਟਿੰਗ ਕੈਂਸਲ ਕਰਤੀ। ਉਸ ਤੋਂ ਬਾਅਦ ਪੱਚੀ ਬਾਈ ਅੱਠ ਨੂੰ ਜਿਹੜੀ ਮੀਟਿੰਗ ਸੀ, ਸਾਨੂੰ ਬੜੀ ਉਮੀਦਾਂ ਸਨ ਕਿ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਸਾਡੀਆਂ ਮੰਗਾਂ ਦੇ ਪ੍ਰਤੀ ਜਿਹੜਾ ਆਪਣਾ ਸਾਨੂੰ ਕੁਝ ਹਾਂ ਪੱਖੀ ਜਵਾਬ ਦੇਵੇਗਾ, ਲੇਕਿਨ ਬਾਈ ਅੱਠ ਦੀ ਮੀਟਿੰਗ ਵੀ ਇਹਨੇ ਟਾਲ ਦਿੱਤੀ ਤੇ ਇਹਨੇ ਹੁਣ ਕੀ ਕੀਤਾ, ਤੇਰਾਂ ਨੌ ਦੀ ਕਰ ਦਿੱਤੀ ਏ। ਔਰ ਤੇਰਾਂ ਨੌ ਦੀ ਜਿਹੜੀ ਮੀਟਿੰਗ ਕੀਤੀ ਹੈ, ਉਹ ਮੁੱਖ ਮੰਤਰੀ ਜੀ ਨੇ ਆਪਣੇ ਨਾਲ ਨਹੀਂ ਕੀਤੀ, ਸਬ ਕਮੇਟੀ ਬਣਾ ਦਿੱਤੀ ਏ। ਆਪ ਜਿਹੜਾ ਦੌੜਦਾ ਰਹਿੰਦਾ, ਸਾਡੇ ਆਗੂਆਂ ਦੇ ਨਾਲ ਗੱਲਬਾਤ ਕਰਨ ਤੋਂ ਭੱਜਦਾ ਵੇ। ਤਾਂ ਇਸ ਤੇ ਇਸੇ ਦੌਰਾਨ ਦੇ ਵਿੱਚ ਹੁਣ ਸਾਡੀ ਪੰਜਾਬ ਦੀ ਜਿਹੜੀ ਹੈ ਪੈਨਸ਼ਨ ਐਸੋਸੀਏਸ਼ਨ ਔਰ ਮੁਲਾਜ਼ਮ ਜਿਹੜਾ ਸਾਂਝਾ ਏਕਤਾ ਵੇ, ਉਹਨਾਂ ਨੇ ਫੈਸਲਾ ਕੀਤਾ ਵੇ ਕਿ ਤਿੰਨ ਸਤੰਬਰ ਨੂੰ ਜਦੋਂ ਕਿ ਅਸੈਂਬਲੀ ਦਾ ਸੈਸ਼ਨ ਲਾਗੂ ਹੋਣਾ ਵੇ, ਉਸ ਦਿਨ ਤਿੰਨ ਸਤੰਬਰ ਨੂੰ ਅਸੀਂ ਜਾ ਕੇ ਅਸੈਂਬਲੀ ਹਾਲ ਨੂੰ ਜਾ ਕੇ ਘੇਰਨਾ ਵੇ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਰੇ ਸਾਥੀ, ਪੈਨਸ਼ਨ ਸਾਥੀ ਔਰ ਮੁਲਾਜ਼ਮ ਸਾਥੀ ਨੇ, ਸਾਰੇ ਇਕੱਠੇ ਹੋ ਕੇ ਤਿੰਨ ਸਤੰਬਰ ਨੂੰ ਪੰਜਾਬ ਚੰਡੀਗੜ੍ਹ ਪਹੁੰਚਣਾ ਵੇ ਔਰ ਆਪਣੇ ਅਸੈਂਬਲੀ ਨੂੰ ਘੇਰਨਾ ਵੇ ਔਰ ਅਸੈਂਬਲੀ ਵੱਲ ਨੂੰ ਜਿਹੜਾ ਵੇ ਮਾਰਚ ਕਿਹਦਾ ਕਰਨਾ ਵੇ। ਤੋਂ ਮੈਂ ਹੁਣ ਬੇਨਤੀ ਕਰਾਂਗਾ ਕਿ ਮਾਨ ਜੀ ਦਾ ਜਿਹੜਾ ਪੁਤਲਾ ਸਾੜਿਆ ਜਾਵੇ ਤੇ ਨਾਲ ਹਾਏ ਹਾਏ ਵੀ ਕੀਤੀ ਜਾਵੇ, ਪਿੱਟ ਕੇ ਕੀਤੀ ਜਾਵੇ ਜਰਾ।
ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਲੰਧਰ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ। ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਵੱਲੋਂ ਰੋਸ ਮੁਲਾਜ਼ਮ ਦਾ ਰੋਸ ਪਾਇਆ ਗਿਆ, ਜੋ ਲਾਰੇ ਪੰਡ ਦਾ ਪੰਜਾਬ ਸਰਕਾਰ ਵੱਲੋਂ ਪੁਤਲਾ ਸਾੜਿਆ ਗਿਆ, ਜੋ
ਮੀਟਿੰਗਾਂ ਦਾ ਭੱਜਣ ਵਾਲਾ ਮੁੱਖ ਮੰਤਰੀ ਮਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਹਾਏ ਹਾਏ,
ਤੇ ਜਿਹੇ ਜਲੰਧਰ ਡੀ ਸੀ ਦਫ਼ਤਰ ਜਲੰਧਰ ਵਿਖੇ ਮੁਲਾਜ਼ਮ ਜਥੇਬੰਦੀ ਵੱਲੋਂ
ਹਾਏ ਹਾਏ,
ਮੀਂਹ ਮੀਂਹ ਦੇ ਜ਼ੋਰ ਕਰਕੇ ਜੋਤੀ ਦੇ ਸੰਘਰਸ਼ ਵਿੱਚ
ਹਾਏ ਹਾਏ, ਮੈਨੂੰ ਨਹੀਂ ਸੁਣਿਆ, ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਲਾਰਿਆਂ ਸਰਕਾਰ ਦਾ ਜੋ ਪੁਤਲਾ।
ਆ ਜਾਓ ਸਾਰੇ, ਇੱਕ ਵਾਰੀ ਫੋਟੋ ਖਿਚਾਉਣੀ ਆ ਯਾਰ, ਆਓ ਪਿੱਛੇ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਡੀ ਸੀ ਦਫ਼ਤਰ ਦਫ਼ਤਰ
ਸਿਆਪਾ ਹਾਏ ਹਾਏ, ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਲਾਜ਼ਮਾਂ ਦਾ ਰੋਸ ਪਾਇਆ ਜਾਂਦਾ, ਜੋ
ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡੀਏ ਸਾਡਾ ਹੱਕ ਹੈ, ਹੱਕ ਹੈ, ਹੱਕ ਹੈ। ਡੀਏ ਸਾਡਾ ਹੱਕ ਹੈ, ਹੱਕ ਹੈ, ਹੱਕ ਹੈ। ਪੈਨਸ਼ਨ ਸਾਡਾ ਹੱਕ ਹੈ, ਹੱਕ ਹੈ, ਹੱਕ ਹੈ। ਪੈਨਸ਼ਨ ਸਾਡਾ ਹੱਕ ਹੈ।
ਮੁਲਾਜ਼ਮ ਪੈਨਸ਼ਨ ਡਿਪਾਰਟਮੈਂਟ ਦੇ ਮੁਲਾਜ਼ਮ ਜੋ ਡੀ ਸੀ ਦਾ ਪੁੱਡਾ ਦਫ਼ਤਰ ਦੇ ਸਾਹਮਣੇ, ਡੀ ਸੀ ਦਫ਼ਤਰ ਸਾਹਮਣੇ ਜੋ ਆਪਣਾ ਲਾਰੇ ਸਰਕਾਰ ਪੰਡ ਸਰਕਾਰ ਆਵਾਜ਼ ਜੋ ਕਹਿੰਦੀ ਬਦਲਾਅ ਬਦਲਾਅ ਦੇਖੋ ਕੀ ਆ।
ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਪੰਜਾਬ ਸਰਕਾਰ ਸ਼ਰਮ ਕਰੋ, ਪੰਜਾਬ ਸਰਕਾਰ ਮੁਰਦਾਬਾਦ।
ਅੱਜ ਪੰਜਾਬ ਸਰਕਾਰ ਦੇ ਮੁਲਾਜ਼ਮ ਤੜਫਦੇ ਦੇਖਦੇ ਹੋਏ ਤੁਸੀਂ ਜੋ ਮੰਗਾਂ ਦੇ ਲਾਰਾ ਅੱਜ ਤੱਕ ਮੀਟਿੰਗਾਂ ਕਰਦੇ ਹਨ।
ਕਰੋ ਕੇ ਪਿੱਟੋ,
ਭਗਵੰਤ ਮਾਨ ਦਾ ਜੋ ਸਿਆਪਾ ਕਰਦੀ ਹੋਈ ਪੰਜਾਬ ਸਰਕਾਰ ਤੇ ਆ ਲਾਰੇ ਸਰਕਾਰ ਦਾ, ਲਾਰਾ ਸਰਕਾਰ ਦਾ
ਹਾਏ ਮਾਨਾ ਹੁੰਦਾ, ਹਾਏ ਮਾਨਾ ਚੰਗਾ ਹੁੰਦਾ, ਡੀਏ ਦਿੰਦਾ, ਪੈਨਸ਼ਨ ਦਿੰਦਾ।
ਤੁਸੀਂ ਦੇਖਦੇ ਆ ਲਾਰੇ ਦੀ ਪੰਡ ਦਾ ਸਰਕਾਰ ਪੁਤਲਾ ਸਾੜਦੇ ਹੋਏ ਮੁਲਾਜ਼ਮ ਦਾ ਮੁਲਾਜ਼ਮ ਜਾਂ ਤੇ ਰੋਸ ਪਾਇਆ ਜਾ ਰਿਹਾ, ਜੋ ਮੀਂਹ ਦੇ ਕਾਰਨ ਮੁਲਾਜ਼ਮਾਂ ਦੀ ਸੰਖਿਆ ਜਿਹੜੀ ਆ, ਜੋ ਆਪਾਂ ਮੁਲਾਜ਼ਮ ਜਿਹੜੇ ਮੀਂਹ ਪੈਣ ਡਿਆ, ਮੀਂਹ ਦੇ ਕਾਰਨ ਜੋ ਟ੍ਰੈਫਿਕ ਦੇ ਵਿੱਚ ਵੀ ਤਾਂ ਕਿਤੇ ਸਾਈਡ ਤੇ ਹੋ ਕੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਉਹਦੇ YouTube ਚੈਨਲ ਤੋਂ Avtar Singh Madopuri ਡੀ ਸੀ ਦਫ਼ਤਰ ਜਲੰਧਰ ਦੇ ਪੁੱਡਾ ਦਫ਼ਤਰ ਗਰਾਊਂਡ ਦੇ ਵਿੱਚ ਇਹ ਪੁਤਲਾ ਸਾੜਦੇ ਹੋਏ ਪੰਜਾਬ ਮੁਲਾਜ਼ਮ ਸਰਕਾਰ ਦੇ ਜੋ ਪੈਨਸ਼ਨ ਡਿਪਾਰਟਮੈਂਟ ਦੇ ਆ, ਉਹਨਾਂ ਪੰਜਾਬ ਸਰਕਾਰ ਨੇ ਅੱਜ ਬਦਲਾਅ ਨੂੰ ਕਹਿੰਦੇ ਹੋਏ ਅੱਜ ਤੱਕ ਕਈ ਮੀਟਿੰਗਾਂ ਮੁਲਤਵੀ ਕੀਤੀਆਂ ਨੇ।
ਜਾਨ ਨੂੰ ਰੋਨੇ, ਜਾਨ ਨੂੰ ਰੋਨੇ, ਹਾਏ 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 ਹਾਏ। ਭੱਜਣ ਵਾਲਾ ਮੁੱਖ ਮੰਤਰੀ ਮਰਦਾਬਾਦ।
ਮੀਟਿੰਗਾਂ ਤੋਂ ਭੱਜਦੇ ਹੋਏ ਮੁੱਖ ਮੰਤਰੀ ਜੋ ਸਰਕਾਰ ਡੀਐਸਪੀ ਸਾਹਿਬ ਨਾਲ ਸਾਰੇ ਹੋਈਆਂ ਮੀਟਿੰਗ, ਪ੍ਰਧਾਨ ਜੀ ਨਾਲ ਗੱਲਬਾਤ ਹੋਈ ਸੀ, ਪਰ ਉਹ ਕਹਿੰਦੇ ਵੀ ਸਾਡੇ ਦੋ ਤਰੀਕ ਰੱਖੀ ਗਈ, ਉਸ ਤੋਂ ਪੱਚੀ ਤਰੀਕ ਰੱਖੀ ਗਈ ਆ। ਬਾਰ ਬਾਰ ਮੀਟਿੰਗਾਂ ਦੇ ਹੋਣ ਦੇ ਬਾਅਦ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਰੋਸ ਪਾਇਆ ਜਾ ਰਿਹਾ ਹੈ। ਜਿਹੜੇ YouTube channel ਤੋਂ ਦੇਖਦੇ Avtar Singh Madopuri.
ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਦੇ ਬਾਰੇ ਝੂਠਾ ਬਿਆਨ ਦੇਣਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ।
ਆਓ ਕਾਰਜਕਾਰੀ ਪ੍ਰਧਾਨ ਜੋ ਹੈਗੇ ਆ, ਉਹਨਾਂ ਦੀ ਗੱਲ ਜਾਣਕਾਰੀ ਲਈਏ। ਪ੍ਰਧਾਨ ਜੀ, ਇਹ ਕਿਹੜੇ ਵਾਸਤੇ ਪੁਤਲਾ ਸਾੜਿਆ ਗਿਆ ਜੀ?
ਇਹ ਮੁੱਖ ਮੰਤਰੀ ਜਿਹੜਾ ਹੈ ਮੀਟਿੰਗਾਂ ਦੇ ਕੇ ਮੁੱਕਰ ਜਾਂਦਾ, ਇਸ ਕਰਕੇ ਉਹਦੇ ਝੂਠ ਦੀ ਪਲੰਦ ਜਿਹੜੀ ਪੰਡ ਆ ਉਹ ਫੂਕੀ ਗਈ ਹੈ। ਇੱਥੇ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਬਿਲਕੁਲ ਧਿਆਨ ਉਹਦੇ ਮਨ 'ਚ ਨਹੀਂ ਹੈਗਾ ਤੇ ਅਸੀਂ ਉਹਦਾ ਰੱਜ ਕੇ ਸਿਆਪਾ ਕਰ ਰਹੇ ਹਾਂ, ਮੁਰਦਾਬਾਦ ਕਰ ਰਹੇ ਹਾਂ।
ਪੈਨਸ਼ਨ ਸਾਥੀਓ ਤੇ ਮੁਲਾਜ਼ਮ ਸਾਥੀਓ, ਅੱਜ ਦੇਖੋ ਕਿੰਨੀ ਮੀਂਹ ਦੇ ਵਿੱਚ ਸਾਰੇ ਸਾਥੀ ਜਿਹੜੇ ਹੁੰਮ ਹੁਮਾ ਕੇ ਪਹੁੰਚੇ ਨੇ, ਬਹੁਤ ਭਿੱਜੇ ਹੋਏ ਨੇ ਔਰ ਮੁੱਖ ਮੰਤਰੀ ਪੰਜਾਬ ਸਾਨੂੰ ਜਿਹੜਾ ਵੇ ਸੜਕਾਂ ਉੱਪਰ ਰੋਲ ਲਿਆ ਵੇ। ਇਸ ਉਮਰ ਦੇ ਵਿੱਚ ਸਾਨੂੰ ਸੜਕਾਂ ਦੇ ਉੱਪਰ ਰੋਲ ਲਿਆ, ਇਹਨੂੰ ਕੋਈ ਸ਼ਰਮ ਨਹੀਂ ਆਉਂਦੀ। ਜਦੋਂ ਦਾ ਮੁੱਖ ਮੰਤਰੀ ਬਣਿਆ ਉਦੋਂ ਦਾ ਹੀ ਸਾਡਾ ਜਿਹੜਾ ਵੇ ਪੰਜਾਬ ਸਰਕਾਰ ਦੇ ਵੱਲੋਂ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਬਾਰਾਂ ਪਰਸੈਂਟ ਡੀਏ ਡਿਊ ਹੈ ਔਰ ਇਸ ਤੋਂ ਇਲਾਵਾ ਛਿਆਹਠ ਮਹੀਨੇ ਦਾ ਬਕਾਇਆ ਔਰ ਬਹੁਤ ਜ਼ਿਆਦਾ ਸਾਢੇ ਪੰਜ ਸਾਲ ਦਾ ਬਕਾਇਆ ਜਿਹੜਾ ਵੇ ਔਰ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਜਿਹੜਾ ਵੇ ਉਹ ਵੀ ਨਹੀਂ ਇਹਨੇ ਦਿੱਤਾ ਦੋ ਪੁਆਇੰਟ ਉਣਾਹਠ ਦਾ, ਔਰ ਜਿਹੜਾ ਛੇਵਾਂ ਪੇ ਕਮਿਸ਼ਨ ਸੀ ਉਸ ਦਾ ਏਰੀਅਰ ਜਿਹੜਾ ਅਜੇ ਤੱਕ ਨਹੀਂ ਦਿੱਤਾ। ਤੋ ਅਸੀਂ ਇਹ ਸਮਝਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਨੂੰ ਸਾਡੇ ਟੇਬਲ 'ਤੇ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਨੱਠਣਾ ਚਾਹੀਦਾ। ਹਰ ਛੇ ਸੱਤ ਮੀਟਿੰਗਾਂ ਦੇ ਵਿੱਚ ਉਹ ਨੱਠ ਚੁੱਕੇ ਨੇ ਔਰ ਹੁਣ ਉਹਨਾਂ ਨੇ ਤੇਰਾਂ ਸਤੰਬਰ ਦੀ ਮੀਟਿੰਗ ਫਿਰ ਰੱਖ ਦਿੱਤੀ ਹੈ। ਲੇਕਿਨ ਸਾਡੀ ਪੰਜਾਬ ਐਕਸ਼ਨ ਕਮੇਟੀ ਜਿਹੜੀ ਸਾਂਝਾ ਮੁਲਾਜ਼ਮ ਅਤੇ ਪੈਨਸ਼ਨ ਫਰੰਟ ਬਣਿਆ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਤੇਰਾਂ ਸਤੰਬਰ ਤੋਂ ਪਹਿਲਾਂ ਪਹਿਲਾਂ ਤਿੰਨ ਸਤੰਬਰ ਨੂੰ ਪੰਜਾਬ ਅਸੈਂਬਲੀ ਹਾਲ ਦੇ ਵੱਲ ਕੂਚ ਕਰਾਂਗੇ। ਐਮ ਐਲ ਏ ਦਾ ਸੈਸ਼ਨ ਜਿਹੜਾ ਚੱਲ ਰਿਹਾ ਤੇ ਆਪਣਾ ਤਿੰਨ ਸਤੰਬਰ ਨੂੰ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚੰਡੀਗੜ੍ਹ ਹੁੰਮ ਹੁਮਾ ਕੇ ਪਹੁੰਚੋ ਤੇ ਤਿੰਨ ਸਤੰਬਰ ਨੂੰ ਅਸੀਂ ਸਚਿਵਾਲਿਆ ਜਿਹੜਾ ਕਿ ਐਮ ਐਲ ਏ ਹੋਸਟਲ ਹੈ, ਐਮ ਐਲ ਏ ਜਿੱਥੇ ਕਿ ਮੀਟਿੰਗ ਹੋ ਰਹੀ ਹੈ, ਸੈਸ਼ਨ ਹੋ ਰਿਹਾ, ਉੱਥੇ ਜਾ ਕੇ ਇਹਨਾਂ ਦਾ ਸਿਆਪਾ ਕਰਨਾ ਹੈ। ਤੋ ਮੈਂ ਸਾਰੇ ਸਾਥੀਆਂ ਦਾ ਇੰਨੀ ਬੱਦਲ ਦੇ ਵਿੱਚ ਆਉਣ ਦੇ ਉੱਪਰ ਆਪਣੇ ਵੱਲੋਂ, ਸਾਰੇ ਸਾਂਝੇ ਸਾਂਝੇ ਮੁਲਾਜ਼ਮ ਵੱਲੋਂ ਅਤੇ ਪੰਜਾਬ ਪੈਨਸ਼ਨ ਸਾਥੀਆਂ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਸਾਡੇ ਪ੍ਰਧਾਨ ਜੀ ਸਰਦਾਰ ਪਿਆਰਾ ਸਿੰਘ ਜੀ ਕੁਛ ਬਿਮਾਰ ਨੇ, ਇਸ ਕਰਕੇ ਉਹ ਆ ਨਹੀਂ ਸਕੇ। ਉਹਨਾਂ ਨੇ ਮੈਨੂੰ ਆਪਣੇ ਵੱਲ ਬਿਹਾਫ 'ਤੇ ਕਿਹਾ ਕਿ ਮੇਰੇ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰ ਦੇਣਾ। ਤੋ ਜਿੰਨੇ ਵੀ ਜਥੇਬੰਦੀਆਂ ਸਾਥੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੇ ਮੀਂਹ ਦੇ ਬਾਵਜੂਦ ਵੀ ਬਹੁਤ ਸ਼ਾਰਟ ਪੀਰੀਅਡ ਦੇ ਵਿੱਚ ਹੀ ਤੁਸੀਂ ਜਿਹੜੇ ਆਏ ਹੋ, ਕਿਉਂਕਿ ਬਾਈ ਔਰ ਤੇਈ ਔਰ ਚੌਵੀ ਦਿਨ, ਤਿੰਨ ਦਿਨ ਦਾ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਸੀ ਇਹਨਾਂ ਦੇ ਮੁਜ਼ਾਹਰੇ ਕਰਨ ਦਾ ਔਰ।
ਚਲੋ, ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਅੱਜ ਇੱਥੇ ਜਲੰਧਰ ਦੇ ਵਿੱਚ ਪੰਜਾਬ ਪੈਨਸ਼ਨਰ ਤੇ ਸਾਂਝਾ ਫਰੰਟ ਜਿਹੜੇ ਇੱਥੇ ਅਸੀਂ ਸੀਐਮ ਪੰਜਾਬ ਦਾ ਜਿਹੜਾ ਉਹ ਅਰਥੀ ਫੂਕਣ ਆਏ ਹੈ। ਉਹਦਾ ਅਰਥੀ ਫੂਕਣ ਦਾ ਸਾਡਾ ਕਾਰਨ ਇਹ ਹੈ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਸਾਨੂੰ ਲਗਾਤਾਰ ਪਿੱਛੇ ਮੀਟਿੰਗਾਂ ਦਿੰਦਾ ਰਿਹਾ ਔਰ ਉਹ ਮੀਟਿੰਗਾਂ ਕੋਈ ਇਹਨੇ ਲੌਜਿਕ ਨਹੀਂ ਸਾਨੂੰ ਪੇਸ਼ ਕੀਤਾ। ਉਹਦੇ ਵਿੱਚ ਇਹਨੇ ਮੀਟਿੰਗਾਂ ਨੂੰ ਸਦਾ ਦੌੜ ਗਿਆ, ਉਹਦੇ ਵਿੱਚ ਕੋਈ ਗੱਲ ਨਹੀਂ ਕੀਤੀ। ਸਾਡੀਆਂ ਜੈਨੂਅਨ ਮੰਗਾਂ ਨੂੰ ਵੀ ਇਹਨੇ ਸੈਬੋਟੇਜ ਕੀਤਾ, ਇਹਨੇ ਸਾਡੀਆਂ ਜੈਨੂਅਨ ਮੰਗਾਂ ਨੂੰ ਵੀ ਇਹਨੇ ਖਤਮ ਕੀਤਾ। ਸਾਥੀਓ, ਉਹਦੇ ਵਿੱਚ ਸਾਡੀਆਂ ਕੁਝ ਮੰਗਾਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਸਿਕਸ ਪੇ ਕਮਿਸ਼ਨ ਨੇ ਸਾਡੀਆਂ ਰਿਕਮੈਂਡ ਕੀਤੀਆਂ, ਜਿਹਦੇ ਵਿੱਚ ਸਾਡਾ ਦੋ ਪੁਆਇੰਟ ਉਣਾਹਠ ਦਾ ਫੈਕਟਰ ਸੀ ਜਿਹੜਾ ਸਾਡੇ ਪੈਨਸ਼ਨ ਵਾਸਤੇ ਸੀ, ਉਹਦੇ ਵਿੱਚ ਇਹਨੇ ਉਹ ਵੀ ਇਹਨੇ ਸਾਡੀਆਂ ਜਿਹੜੀਆਂ ਡਿਮਾਂਡਾਂ ਜਿਹੜੀਆਂ ਸੀਗੀਆਂ ਉਹਨੂੰ ਵੀ ਨਹੀਂ ਇਹਨੇ ਮੰਨਣ ਦੀ ਕੋਸ਼ਿਸ਼ ਕੀਤੀ। ਸਾਡਾ ਉਹਦੇ ਵਿੱਚ ਡੀਏ ਦਾ ਜਿਹੜਾ ਪਿਛਲਾ ਡਿਊ ਸੀਗਾ, ਇਹਨੇ ਇੱਕ ਜਿਹੜੀ ਡੀਏ ਦੀ ਕਿਸ਼ਤ ਦੇ ਕੇ ਉਹ ਜਿਹੜੀ ਸਟ੍ਰਾਈਕ ਹੈ ਉਹਨੂੰ ਘੋਲ ਕਰ ਦਿੱਤਾ। ਸਾਡੀ ਇਹ ਡਿਮਾਂਡ ਹੈ ਕਿ ਸਾਡਾ ਜਿਹੜਾ ਇਸ ਵੇਲੇ ਬਾਰਾਂ ਪਰਸੈਂਟ ਡੀਏ ਹੈ ਉਹ ਸਾਡਾ ਸਾਨੂੰ ਦਿੱਤਾ ਜਾਵੇ। ਉਹਦੇ ਨਾਲ ਨਾਲ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਾਡੀ ਜਿਹੜੀ ਪੇ ਰਿਵੀਜ਼ਨ ਹੋਈ ਹੈ ਜਾਂ ਪੈਨਸ਼ਨ ਰਿਵੀਜ਼ਨ ਹੋਈ ਹੈ, ਉਹ ਡੀਏ ਜਿਹੜਾ ਸਾਨੂੰ ਦਿੱਤਾ ਜਾਵੇ। ਉਸ ਤੋਂ ਪਹਿਲਾਂ ਦੀਆਂ ਵੀ ਸਾਡੀਆਂ ਜਿਹੜੀਆਂ ਕਿਸ਼ਤਾਂ ਸਾਡੀਆਂ ਜਿਹੜੀ ਡੀਏ ਦੀਆਂ ਡਿਊ ਹੈ, ਉਹਦੇ ਨਾਲ ਨਾਲ ਅਸੀਂ ਇਹਦੇ ਕੋਲੋਂ ਕੈਸ਼ਲੈਸ ਸਕੀਮ ਮੰਗਦੇ ਹਾਂ ਤਾਂ ਕਿ ਸਾਡਾ ਅਗਰ ਕੋਈ ਮੁਲਾਜ਼ਮ ਜਿਹੜਾ ਕਿਸੇ ਤਰ੍ਹਾਂ ਬਿਮਾਰ ਹੋ ਜਾਂਦਾ ਤਾਂ ਉਹਨੂੰ ਅਗਰ ਉਹਦੇ ਕੋਲ ਪੈਸੇ ਨਹੀਂ ਹੁੰਦੇ ਤਾਂ ਉਹ ਫ੍ਰੀ ਆਫ ਕਾਸਟ ਉਹਦਾ ਟਰੀਟਮੈਂਟ ਕੀਤਾ ਜਾਂਦਾ। ਉਸੇ ਤਰ੍ਹਾਂ ਅਸੀਂ ਬਿਜਲੀ ਬੋਰਡ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ, ਅਸੀਂ ਕਹਿੰਦੇ ਕਿ ਇਹਦੇ ਵਿੱਚ ਲਗਾਤਾਰ ਜਿਹੜਾ ਕੰਮ ਦਾ ਭਾਰ ਵੱਧਦਾ ਜਾ ਰਿਹਾ, ਇਹਦੇ ਵਿੱਚ ਭਰਤੀ ਕੀਤੀ ਜਾਵੇ। ਔਰ ਸਾਥੀਓ, ਇਹਦੇ ਵਿੱਚ ਸੀ ਐਚ ਵੀ ਜਿਹੜੇ ਨੇ ਭਰਤੀ ਕੀਤੇ ਆ, ਉਹਦੇ ਵਿੱਚ ਲਗਾਤਾਰ ਤੁਸੀਂ ਸਾਰੇ ਸਾਥੀ ਜਾਣਦੇ ਆ ਜਲੰਧਰ ਦੇ ਵਿੱਚ ਕਿੰਨੇ ਐਕਸੀਡੈਂਟ ਹੋ ਚੁੱਕੇ, ਕਿੰਨੇ ਬੰਦਿਆਂ ਦੀ ਮੌਤ ਹੋ ਚੁੱਕੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਇੱਥੇ ਕੰਮ ਕਰਦੇ ਆ ਕਿਸੇ ਵੀ ਮਹਿਕਮੇ ਦੇ ਵਿੱਚ ਹੈ, ਲਗਾਤਾਰ ਉਹਨਾਂ ਦੇ ਐਕਸੀਡੈਂਟ ਹੋ ਰਹੇ ਹੈ ਔਰ ਜਿਹੜੇ ਸਾਡੇ ਘਰਾਂ ਦੇ ਸਾਡੇ ਦੀਪਕ ਜਿਹੜੇ ਬੁਝ ਰਹੇ ਹੈ, ਬੱਚੇ ਜਿਹੜੇ ਅਨਾਥ ਹੋ ਰਹੇ ਹੈ। ਨਾ ਇਹਦੇ ਵਿੱਚ ਕੋਈ ਕਿਸੇ ਨੂੰ ਪੈਨਸ਼ਨ ਹੈ, ਨਾ ਕੋਈ ਕਿਸੇ ਨੂੰ ਹੋਰ ਕਿਸੇ ਕਿਸਮ ਦਾ ਬੈਨੀਫਿਟ ਹੈ। ਤੇ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਰ- ਕਿਉਂਕਿ ਸੁਪਰੀਮ ਕੋਰਟ ਦੀ ਇਹ ਰੂਲਿੰਗ ਹੈ ਕਿ ਜਿਹੜਾ ਰੈਗੂਲਰ ਕੰਮ ਹੈ ਉਹਦੇ ਅਗੇਂਸਟ ਜਿਹੜਾ ਰੈਗੂਲਰ ਮੁਲਾਜ਼ਮ ਭਰਤੀ ਕੀਤੇ ਜਾਣ। ਇਸੇ ਤਰ੍ਹਾਂ ਹੀ ਸਾਡੀ ਜਿਹੜੀ ਹੈਲਥ ਹੈਲਥ ਦੇ ਦੇ ਵਿੱਚ ਸਾਡੀਆਂ ਜਿਹੜੀਆਂ ਮੈਂ ਅ, ਅ, ਲੜਕੀਆਂ ਹੈਗੀਆਂ, ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਇਸੇ ਢੰਗ ਨਾਲ ਸਾਡੀ ਜਿਹੜੀ ਬ- ਬੱਚੇ ਆ ਜਿਹੜੇ ਉਹ ਉਹਨਾਂ ਨੂੰ ਵੀ ਭਰਤੀ ਕੀਤਾ ਜਾਵੇ ਤੇ ਜਿਹੜੀਆਂ ਪੋਸਟਾਂ ਸਾਡੀਆਂ ਵੇਕੈਂਟ ਆ ਉਹਦੇ ਅਗੇਂਸਟ ਰੈਗੂਲਰ ਭਰਤੀ ਕਰਕੇ ਪੰਜਾਬ ਦੇ ਵਿੱਚੋਂ ਜਿਹੜੇ ਉਹ ਲਗਾਤਾਰ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਨੂੰ।
ਸ- ਸਾਡਾ ਜੀ, ਮੇਰਾ ਨਾਮ ਕੁਲਦੀਪ ਸਿੰਘ, ਸਰਕਲ ਕਨਵੀਨਰ ਜਲੰਧਰ ਸਰਕਲ, ਤੇ ਅਸੀਂ ਪੀਐਸਪੀਸੀਐਲ ਤੋਂ ਮੈਂ ਕਨਵੀਨਰ ਹਾਂ। ਤੇ ਅਸੀਂ ਇਹ ਜਿਹੜੀਆਂ ਤੁਹਾਡੇ ਅੱਗੇ ਮੰਗਾਂ ਪੇਸ਼ ਕੀਤੀਆਂ, ਇਹ ਬਿਜਲੀ ਮੁਲਾਜ਼ਮ ਫਰੰਟ ਤੋਂ ਤੁਹਾਡੇ ਅੱਗੇ ਪੇਸ਼ ਕੀਤੀਆਂ। ਵੈਸੇ ਤੇ ਮੰਗਾਂ ਸਾਰੇ ਪੰਜਾਬ ਨਾਲ ਸੰਬੰਧਿਤ ਹੈ, ਪਰ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਅਸੀਂ ਜੁਆਇੰਟਲੀ ਸਟਰਗਲ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਇਹ ਜਿਹੜੀ ਆਪਣੀ ਗੱਲ ਰੱਖੀ ਹੈ। ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਸੀਐਮ ਮੋਦੀ ਜਿਹੜਾ ਉਹ ਸਾਡੀ ਜਿਹੜੀ ਆ ਪੁਰਾਣੀ ਪੈਨਸ਼ਨ ਹੈ, ਉਹਦੇ ਤੇ ਵੀ ਉਹ ਗੱਲਬਾਤ ਕਰ ਰਿਹਾ। ਉਹ ਦੇਖਦੇ ਆ ਕਿ ਉਹਦੇ ਤੇ ਕੀ ਉਹ ਗੱਲਬਾਤ ਬਣਦੀ ਹੈ।
ਲਈ ਕਨਵੀਨਰ ਸਾਂਝਾ ਮੋਰਚਾ ਫਰੰਟ ਜਲੰਧਰ ਔਰ ਬਤੌਰ State President Government Teacher Union ਵਿਗਿਆਨਕ। ਸਾਥੀਓ, ਅਸੀਂ ਅੱਜ ਜਿਹੜੇ ਇੱਥੇ ਇਕੱਤਰ ਹੋਏ ਸੀ, ਅਸੀਂ ਪੰਜਾਬ ਸਰਕਾਰ ਲਗਾਤਾਰ ਸਾਨੂੰ ਮੀਟਿੰਗਾਂ ਦਿੰਦੀ ਆ, ਲੇਕਿਨ ਮੀਟਿੰਗਾਂ ਦਾ ਕੋਈ ਸਿੱਟਾ ਨਹੀਂ ਨਿਕਲਦਾ। ਹੁਣ ਹੋਇਆ ਕਿ ਅਚੰਭੇ ਵਾਲੀ ਗੱਲ ਹੈ, ਪਿਛਲੇ ਲਗਭਗ ਢਾਈ ਸਾਲ ਤੋਂ ਇਹ ਸਰਕਾਰ ਨੇ ਮੁਲਾਜ਼ਮਾਂ ਨਾਲ ਮੰਗ ਮਤਲਬ ਮੰਗਾਂ ਮੰਗਣ ਵਾਲੀ ਕੋਈ ਮੀਟਿੰਗ ਨਹੀਂ ਕੀਤੀ। ਸਾਨੂੰ ਮੀਟਿੰਗ ਦਿੱਤੀ, ਉਦੋਂ ਬਾਅਦ ਲਗਾਤਾਰ ਮੀਟਿੰਗਾਂ ਤੇ ਡੰਗ ਟਪਾਉਂਦਾ ਰਿਹਾ ਮੁੱਖ ਮੰਤਰੀ। ਔਰ ਹੁਣ ਕੀ ਕੀਤਾ? ਬਾਰਾਂ ਸਤੰਬਰ ਦੀ ਆਪਣੇ ਨਾਲ ਹਟਾ ਕੇ ਸਬ ਕਮੇਟੀ ਨਾਲ ਮੀਟਿੰਗ ਤੈਅ ਕਰੀ ਆ। ਅਸੀਂ ਇੱਥੋਂ ਅੱਜ ਪੰਜਾਬ ਸਰਕਾਰ ਨੂੰ ਚੈਲੰਜ ਕਰਦੇ ਆ ਕਿ ਜਿਹੜੀ ਉਹ ਸਬ ਕਮੇਟੀ ਦੀ ਮੀਟਿੰਗ, ਉਹਨੂੰ ਰੱਦ ਕਰਕੇ ਮੁੱਖ ਮੰਤਰੀ ਸਾਡੇ ਨਾਲ ਬੈਠੇ, ਨਹੀਂ ਤਾਂ ਤਿੰਨ ਸਤੰਬਰ ਤਿੰਨ ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਲਈ ਇੱਦਾਂ ਦਾ ਮਾਰਚ ਕਰਾਂਗੇ ਜਿਹੜਾ ਇਤਿਹਾਸ ਦੇ ਵਿੱਚ ਆਪਣੇ ਆਪ ਦੇ ਵਿੱਚ ਕਦੀ ਨਹੀਂ ਹੋਇਆ ਹੋਵੇਗਾ ਔਰ ਸਰਕਾਰ ਨੂੰ ਮੰਗਾਂ ਮੰਨਣ ਲਈ ਮਜਬੂਰ ਕਰੇਗਾ। ਇਸ ਕਰਕੇ ਮੈਂ ਅੱਜ ਸਾਰੇ ਸਾਥੀਆਂ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ ਔਰ ਇਹ ਵੀ ਕਹਿਣਾ, ਜਿੰਨੇ ਵੀ ਸਾਥੀ ਆਏ ਨੇ, ਉਹ ਸਾਥੀ ਇਹਨੂੰ ਦੁੱਗਣੀ ਤਿੱਗਣੀ ਗਿਣਤੀ ਦੇ ਵਿੱਚ ਚੰਡੀਗੜ੍ਹ ਵੱਲ ਮਾਰਚ ਕਰਨਗੇ ਔਰ ਉੱਥੇ ਉਸ ਦਿਨ ਵਿਧਾਨ ਸਭਾ ਦੀਆਂ ਹੀ ਬਰੂਹਾਂ ਜਿਹੜੀਆਂ ਉਹ ਡੱਕਾਂਗੇ। ਇੰਨੇ ਸ਼ਬਦਾਂ ਨਾਲ ਅੱਜ ਆਉਣ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤਿੰਨ ਸਤੰਬਰ ਨੂੰ ਸਾਰੇ ਸਾਥੀਆਂ ਨੂੰ ਆਉਣ ਦਾ ਇੱਕ ਵਾਰੀ ਸੱਦਾ ਦਿੰਦਾ ਹੋਇਆ ਅੱਜ ਦੇ ਧਰਨੇ ਨੂੰ ਇੱਥੇ ਸਮਾਪਤ ਕਰਦਾ ਹਾਂ। ਜੈ ਜਨਤਾ, ਜੈ ਯੂਨੀਅਨ, ਜਿੱਤ ਲੜਦੇ ਲੋਕਾਂ ਦੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਜੋ ਅੱਜ ਲਾਰੇ ਪੰਡ ਦਾ ਪੁਤਲਾ ਫੂਕਿਆ ਗਿਆ। ਪੰਜਾਬ ਸਰਕਾਰ ਵਾਰ-ਵਾਰ ਮੁੱਦਿਆਂ ਨੂੰ ਅੰਜਾਮ ਦਿੰਦੀ ਰਹੀ। ਅੱਜ ਲਾਰੇਬਾਜ਼ ਮੁੱਖ ਮੰਤਰੀ ਦਾ ਮ- ਪੁੱਡਾ ਦਫ਼ਤਰ ਜਲੰਧਰ ਵਿਖੇ।
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦੇ ਕੇ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।